ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਟੋਪ ਕਲਾਸ ਵੈੜਾਂ ਆ ਗਈਆਂ ਵੀਰੇ, ਤੋਕੜਾਂ ਗੱਬਣਾਂ ਨੇ, ਕੋਈ ਤੋਕੜਾਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ?
ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਬਸ ਕਿਰਪਾ ਜੀ ਮਾਲਕ ਦੀ। ਹੋਰ ਸੁਣਾਓ, ਪਰਿਵਾਰ ਠੀਕ ਠਾਕ?
ਵਧੀਆ ਵੀਰ ਜੀ, ਵਧੀਆ, ਸਭ ਵਧੀਆ ਵੀਰੇ।
ਹੋਰ ਹੋਰ ਸੁਣਾਓ, ਠੀਕ ਠਾਕ ਨਾ?
ਨਾਂ ਦੱਸ ਦਿਓ ਆਪਣਾ।
ਨਾਮ ਮੇਰਾ ਰਣਜੀਤ ਸਿੰਘ ਜੀ, ਪਿੰਡ ਢਡਿਆਲਾ ਨੱਤ ਪੱਤੀ ਮਿਰਚ ਵਾਲੀ, ਜ਼ਿਲ੍ਹਾ ਗੁਰਦਾਸਪੁਰ, ਬਟਾਲੇ ਦੇ ਬਿਲਕੁਲ ਲਾਗੇ।
ਹਾਂਜੀ। ਅੱਛਾ ਜੀ, ਠੀਕ ਹੈ ਜੀ,
ਬਟਾਲਾ ਵੀਰੇ ਦੋ ਕਿਲੋਮੀਟਰ ਆ। ਕੋਈ ਨੇ ਵੀਰ ਨੇ ਆਉਣਾ ਨਾ ਬਟਾਲੇ ਆਣ ਕੇ ਮੈਨੂੰ ਫੋਨ ਕਰ ਲੇ, ਹੋਰ ਕਿਤੇ ਜਾਣ ਦੀ ਲੋੜ ਹੀ ਨਹੀਂ।
ਠੀਕ ਹੈ, ਹਾਂਜੀ।
ਬਟਾਲੇ ਤੋਂ ਜਿਹੜਾ ਪਠਾਨਕੋਟ ਨੂੰ ਬਾਈਪਾਸ ਜਾਂਦਾ, ਉਹਦੇ ਉੱਤੇ ਪਿੰਡ ਧੀਰ ਆ।
ਅੱਛਾ ਜੀ,
ਧੀਰ ਪਿੰਡ ਦੇ ਨਾਲ ਹੀ ਆਪਾਂ ਬੈਕ ਤੇ ਰਹਿੰਦੇ ਆ। ਹਾਂਜੀ, ਉੱਥੇ ਬੋਰਡ ਵੀ ਲੱਗਾ ਧੀਰ ਪਿੰਡ ਦੇ ਲਾਗੇ, ਰੋਡ ਸੰਤ ਸਪੂਰ ਸਿੰਘ ਦਾ, ਸਾਡੇ ਆਪਣੇ ਲਾਗੇ ਗੁਰਦੁਆਰਾ ਵਾ, ਉਹ ਗੁਰਦੁਆਰੇ ਦਾ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂਜੀ ਵੀਰ, ਨੰਬਰ ਮੇਰਾ ਜੀ ਅਠਾਨਵੇਂ ਪੰਜ ਪੰਜਾਹ ਚੁਰਾਨਵੇਂ ਇੱਕ ਨੱਬੇ।
ਫੋਨ ਨੰਬਰ ਵੀ ਜੀ ਦੱਸਿਓ। ਠੀਕ ਹੈ ਜੀ।
ਹਾਂਜੀ, ਤੇ ਵੇਲੇ ਅੱਜ ਮੇਰੇ ਕੋਲ ਵਹਿੜਾਂ ਵਾ, ਇੱਕ ਤੋਕੜ ਗੱਭਣ ਤੇ ਇੱਕ ਵਹਿੜ ਦਾ ਬੱਚਾ ਮਰੇ ਨੂੰ ਕੁਝ ਮਹੀਨਾ ਕੁ ਹੋਇਆ ਸੂਈ ਨੂੰ, ਬੱਚਾ ਮਰ ਗਿਆ।
ਤੇ ਆਪ ਹਾਂਜੀ।
ਚੰਗੀ ਵਹਿੜ ਜਾਤ ਕਰਦੀ ਆ, ਦੁੱਧ ਚੰਗਾ।
ਅੱਛਾ, ਬੱਚੇ ਮਰ ਗਏ। ਠੀਕ ਹੈ ਜੀ।
ਹਾਂਜੀ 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 ਕਰੀਏ।
ਤੇ ਕਰੀਏ ਸ਼ੁਰੂ ਵੀਰ ਜੀ ਇਹਨਾਂ ਤੋਂ?
ਹਾਂਜੀ ਹਾਂਜੀ
ਠੀਕ ਹੈ ਜੀ। ਆ ਪਹਿਲੇ ਨੰਬਰ ਤੇ ਵੈੜ, ਇਹਦੇ ਬਾਰੇ ਦੱਸਿਓ ਵੀਰ ਜੀ।
ਵੀਰੇ, ਪਹਿਲੇ ਨੰਬਰ ਤੇ ਵਹਿੜ ਦਾ ਪੰਜਾਂ ਮਹੀਨਿਆਂ ਦੀ ਗੱਭਣ, ਮੈਂ ਕਿ ਛੇ ਕਿਲੋ ਦੀ ਗਰੰਟੀ ਲਈ, ਅੱਜ ਹੀ ਆਈਆਂ ਜੋੜਾ ਮੇਰੇ ਕੋਲ।
ਅੱਛਾ ਜੀ। ਅੱਛਾ, ਅੱਜ ਹੀ ਆ।
ਮੈਂ ਦੁੱਧ ਦੇਣਾ ਚਾਰ ਕਿਲੋ ਹੀ।
ਠੀਕ ਹੈ ਜੀ।
ਠੀਕ ਆ, ਮੇਰਾ ਵੀਰ ਕੋਈ ਵੀਰ ਭਰਾ ਇੱਥੇ ਆਣ ਕੇ ਚਵਾਈ ਕਰਕੇ ਤਸੱਲੀ ਕਰਕੇ ਲੈ ਕੇ ਜਾਵੇ। ਠੀਕ ਆ ਜੀ, ਮੁੜ ਕੇ ਜਿਹੜਾ ਲਾਮੇ ਵਾਲਾ ਕੰਮ ਉਹ ਬਣਾ।
ਹਾਂਜੀ, ਠੀਕ ਹੈ, ਠੀਕ ਹੈ,
ਠੀਕ ਹੈ ਜੀ।
ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ, ਸੂਏ ਦੂਜੇ ਸੂ ਪਹਿਲੇ ਸੂਏ ਪੰਜਾਂ ਮਹੀਨੇ ਦੀ, ਪਹਿਲੇ ਸੂਏ ਸੂਈ ਹੈ, ਦੂਜੇ ਦੇ ਗਾੜੀ ਤਿਆਰੀ ਹੈ।
ਤੇ ਚਾਰ ਕਿਲੋ ਦੁੱਧ ਤੇ ਕਿੰਨੇ ਚਿਰ ਦੀ ਗੱਭਣ? ਠੀਕ ਹੈ ਜੀ।
ਹਾਂਜੀ, ਇੱਕ ਨੰਬਰ ਦਾ ਭਾਈ ਨੇ ਕਰਿਆ ਬੱਚਾ ਬਹਾਦਰ ਰੂ ਵਰਗੀ ਧਾਰ।
ਤੇ ਚਵਾ ਚੂ ਇੱਕ ਨੰਬਰ ਵੀਰ ਜੀ। ਠੀਕ ਹੈ ਜੀ।
ਹਾਂਜੀ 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 ਹਾਂਜੀ
ਤੇ ਵਿਖਾਈਏ ਤੋਰਾ ਵੀਰ ਜੀ। ਵੇਖੋ ਵੀਰੇ, ਚੈੱਕ ਕਰ ਲਓ, ਚੰਗੀ ਵੈੜ ਆ, ਚਮਕ ਵਾਲੀ ਆ ਗਈ ਆ, ਤੋਕੜ ਗੱਭਣ ਵੀਰ ਦੱਸਦਾ।
ਵੀਰੇ, ਸਾਂਭੀ ਚੰਗੀ ਆ ਵੱਛੀ, ਚਮਕ ਬੜੀ ਵੱਛੀ ਦੀ, ਥੱਲੇ ਦੀ ਸਾਫ ਵੇਖ ਵੱਛੀ ਕੀ ਥੱਲਿਓਂ ਕੀ ਆ।
ਬਿਲਕੁਲ ਜੀ, ਚੰਗੀ ਰਾਜੀ ਆ ਵੀਰਿਓ, ਫੁੱਲ ਰਾਜੀ ਆ, ਚਮਕ ਵਾਲੀ ਆ। ਬਾਕੀ ਵੀਰ ਕਹਿੰਦਾ ਚਵਾ ਚੂ ਇੱਕ ਨੰਬਰ ਲੱਗਿਆ। ਤੋਰ ਦੋ ਵੀਰ ਜੀ, ਤੋਰ ਦੋ,
ਆਹ ਲੈ ਲੈ ਬਾਹਰ ਲੰਮੀ ਤੋਰ ਲਾ
ਲੈ ਆਓ, ਘੁਮਾ ਲਓ, ਘੁਮਾ ਲਓ, ਨਹੀਂ ਲੈ ਆਓ, ਲੰਮੀ ਤੋਰ ਦੋ, ਲੈ ਜਾਓ, ਲੈ ਜਾਓ, ਤੋਰ ਦੋ, ਤੋਰ ਦੋ।
ਲੈ ਲੰਮੀ।
ਵੇਖੋ ਵੀਰੋ, ਚੰਗੀ ਵੈੜ ਆ, ਚਮਕ ਵਾਲੀ ਆ, ਰਾਜੀ ਆ। ਪੰਜਾਂ ਮਹੀਨੇ ਦੀ ਦੱਸਿਆ ਵੀਰ ਜੀ ਗੱਭਣ?
ਹਾਂ ਵੀਰੇ, ਪੰਜਾਂ ਮਹੀਨੇ ਦੀ ਗੱਭਣ,
ਪੰਜਾਂ ਮਹੀਨਿਆਂ ਦੀ ਗੱਭਣ ਆ ਗਈ, ਚਾਰ ਕਿਲੋ ਦੁੱਧ ਆ।
ਚੈੱਕ ਹੋਈ ਆ, ਅੱਜ ਹੀ ਚੈੱਕ ਕਰਾਈ ਡਾਕਟਰ ਕੋਲ।
ਅਸੀਂ ਚੈੱਕ ਪਾਸ ਆ।
ਹਾਂਜੀ ਵੀਰ ਜੀ, ਕੀ ਮੁੱਲ ਕਰ ਲੈਣਾ ਵੈੜ ਦਾ?
ਵੀਰੇ ਮੁੱਲ ਕਰਨ ਨੂੰ ਤੇ ਤੁਹਾਡੇ ਸਾਹਮਣੇ ਜੋ ਬਾਜ਼ਾਰ ਦਾ ਚੱਲਣ ਡਿਆ ਹਿਸਾਬ ਹੁਣ ਤੁਹਾਡੇ ਸਾਹਮਣੇ ਹੀ ਆ।
ਹਾਂਜੀ,
ਬਾਜ਼ਾਰ ਦਾ ਬਾਹਰੋਂ ਮਾਲ ਹੀ ਨਹੀਂ ਮਿਲਦਾ ਹੁਣ।
ਬਿਲਕੁਲ ਬਿਲਕੁਲ।
ਹਾਂਜੀ,
ਹਾਂਜੀ,
ਦੇ ਦੀ ਪੈਂਤੀ ਦੀ।
ਪੈਂਤੀ ਹਜ਼ਾਰ ਦੀ।
ਹਾਂਜੀ,
ਠੀਕ ਹੈ, ਮੁੱਲ ਜਾਇਜ਼ ਆ, ਕਰ ਦੋ ਮਾਨਤਾਨ।
ਤੂੰ ਵੀ ਦੱਸ ਦੇ ਇੱਕੋ ਹੀ ਗੱਲ।
ਇੱਕ ਹੀ ਗੱਲ ਕਰ ਦਈਏ। ਹਾਂ ਨਾ, ਪੂਰੇ ਤੀਹ ਦੀ ਜਾਂਦੇ ਹੋ ਵੈੜ,
ਹੋਰ ਅਠਾਈ ਹਜ਼ਾਰ ਦੀ।
ਹੋਰ ਵੀ ਜਾਂਦੇ ਹੋ। ਇੱਥੇ ਰੱਖੋ। ਰੇਟ ਤੁਹਾਡਾ ਬਹੁਤਾ ਜਾਇਜ਼ ਹੁੰਦਾ ਵੀਰੇ, ਵੈੜ ਵੀ ਚੰਗੀ ਆ ਅਠਾਈ ਹਜ਼ਾਰ ਦੀ।
ਠੀਕ, ਅਠਾਈ ਹਜ਼ਾਰ ਦੀ, ਇੱਕੋ ਸੌ ਇੱਕੋ ਸੌ ਰੁਪਈਆ ਛੋੜ, ਵੱਧ ਨਹੀਂ, ਸੌ ਰੁਪਈਆ।
ਅੱਛਾ ਜੀ, ਸੌ ਰੁਪਏ ਛੋਟ ਅਠਾਈ ਚੋਂ।
ਤੇ ਫੋਨ ਫੇਰ ਮੇਰਾ ਮੇਰਾ ਵੀਰ ਕੋਈ ਕਰੇ ਫੋਨ ਫੇਰ ਚੁੱਕੂ ਮੈਂ। ਤੇ ਫੋਨਾਂ ਤੇ ਮੈਂ ਅੱਗੇ ਤੈਨੂੰ ਪਤਾ ਕੋਈ ਬੜਾ ਨਾ, ਪਿਛਲੀ ਵੀਡੀਓ ਵੇਖੀ ਸੱਤ ਹਜ਼ਾਰ ਚੜੀ।
ਬਿਲਕੁਲ। ਅੱਛਾ ਜੀ, ਬਹੁਤ ਅੱਛਾ।
ਆਹੋ, ਪਰ ਮੈਨੂੰ ਕਿਸੇ ਵੀਰ ਨੇ ਖਰਾਬ ਕੀਤਾ। ਚਲੋ ਮੈਂ ਵੀਰਾਂ ਗੜੀ ਬੇਨਤੀ ਇਹੀ ਕਰਦਾ, ਹੱਥ ਜੋੜ ਕੇ ਕਰਦਾ ਵੀ ਵੀਰ ਜੀ ਜੇ ਨਹੀਂ ਨਾ ਸਲਾਹ ਬਣਦੀ ਸਾਈ ਨਾ ਪਾਇਆ ਕਰੋ।
ਹਾਂਜੀ, ਠੀਕ ਹੈ ਜੀ।
ਠੀਕ, ਅਗਲੇ ਦਾ ਮਾਲ ਦੋ ਦਿਨ ਡੱਕ ਕੇ ਫੇਰ ਕਹਿਣਾ ਭਾਜੀ ਸਾਡੇ ਫਿੱਟ ਨਹੀਂ ਪਿਆ, ਸਾਡੇ ਸਲਾਹ ਨਹੀਂ ਬਣਦੀ, ਸਾਡਾ ਆਹ ਹੋ ਗਿਆ ਜੇ ਹੋ ਗਿਆ। ਪਹਿਲਾਂ ਹੀ ਸੋਚ ਕੇ ਸਾਈ ਪਾਇਆ ਕਰੋ ਕਿ ਸਾਡਾ ਤਾਂ ਮਾਲ ਵਿਕਿਆ ਹੀ ਵਿਕਿਆ ਹੁੰਦਾ।
ਬਿਲਕੁਲ
ਹਾਂਜੀ ਹਾਂਜੀ, ਉਹਦਾ ਕਰਕੇ ਮੇਰੇ ਮੇਰਾ ਦੋ ਦੋ ਗਾਵਾਂ ਮੇਰੀਆਂ ਰੋਕੀਆਂ ਹੁੰਦੀਆਂ ਨਹੀਂ ਤੇ ਬਹੁਤ ਉਹਦੇ ਫੋਨ ਅਜੇ ਤੱਕ ਵੀ ਆਉਂਦੇ ਰਹੇ ਫਿਰ ਮੈਨੂੰ।
ਬਿਲਕੁਲ ਬਿਲਕੁਲ ਵੀਰ ਜੀ। ਅ, ਠੀਕ ਹੈ ਜੀ। ਅੱਛਾ ਜੀ, ਆਹ ਤੁਸੀਂ ਦੱਸਦੇ ਸੱਤ ਹਜ਼ਾਰ ਤੇ ਉਹਦੇ ਵਿੱਚੋਂ ਫਿਰ ਉਹਦੇ ਬਹੁਤ ਜ਼ਿਆਦਾ ਫੋਨ ਆਇਆ ਉਹਨਾਂ ਤੁਹਾਨੂੰ।
ਹਾਂਜੀ ਹਾਂਜੀ, ਤੇ ਇੱਦਾਂ ਤਾਂ ਬੈਟਰੀ ਪਹਿਲੀ ਤਾਂ ਬੈਟਰੀ ਡੈਡ ਹੋ ਗਈ ਤੇ ਬੰਦ ਹੋ ਗਿਆ ਸੀ।
ਅੱਛਾ ਜੀ, ਠੀਕ ਹੈ। ਰੇਟ ਤੁਹਾਡੇ ਵੀਰ ਜੀ ਜਾਇਜ਼ ਹੁੰਦੇ ਆ ਤੇ ਬਿਲਕੁਲ ਬਿਲਕੁਲ।
ਹਾਂ ਚਲੋ ਵੀਰਾਂ ਦੇ ਵੀਰ ਭਰਾਵਾਂ ਦੀ ਮਿਹਰਬਾਨੀ ਆ। ਠੀਕ ਆ, ਸਹਿਯੋਗ ਮਿਲਦਾ।
ਚਲੋ ਸਾਰੇ ਵੀਰਾਂ ਨੂੰ ਬੇਨਤੀ ਹੈ ਵੀਰ ਜੀ, ਸਾਈ ਪਾ ਕੇ ਪਹੁੰਚਿਆ ਕਰੋ, ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਬੇਨਤੀ ਇਹੀ ਆ ਮੇਰੇ ਭਰਾਵਾਂ ਗੜੀ ਕਿ ਸਾਈ ਪਾ ਕੇ ਪਹੁੰਚਿਆ ਕਰੋ, ਇੱਥੇ ਆਓ ਵੇਖੋ।
ਤੇ ਬਿਲਕੁਲ ਬਿਲਕੁਲ
ਮੈਂ ਹਰ ਫੋਨ ਤੇ ਵੀਡੀਓ ਜਾਣਾ ਵੀ ਭਾਈ ਇੱਥੇ ਚੈੱਕ ਕਰੋ, ਵੇਖੋ, ਆਪਣੀ ਤਸੱਲੀ ਕਰੋ। ਠੀਕ ਆ, ਤੇ ਜੇ ਅਗਲੇ ਨੂੰ ਖਰਾਬ ਨਾ ਕਰਿਆ ਕਰੋ।
ਬਿਲਕੁਲ ਠੀਕ ਹੈ ਗੱਲ ਵੀਰ ਜੀ।
ਮੈਂ ਤੇ ਇਹੀ ਬੇਨਤੀ ਕਰਦਾ ਹਰ ਭਰਾ ਗੜੀ।
ਬਿਲਕੁਲ ਬਿਲਕੁਲ, ਨਹੀਂ ਠੀਕ ਹੈ ਜੀ। ਸਾਰੇ ਵੀਰਾਂ ਨੂੰ ਬੇਨਤੀ ਵੀਰੇ, ਸਾਈ ਪਾ ਕੇ ਪਹੁੰਚਿਆ ਕਰੋ, ਹਨਾ ਜੀ।
ਹਾਂਜੀ ਹਾਂਜੀ ਹਾਂਜੀ
ਤੇ ਵੈੜ ਦਾ ਰੇਟ ਵੀਰ ਨੇ ਕਰਤਾ ਅਠਾਈ ਹਜ਼ਾਰ ਚ ਸੌ ਰੁਪਇਆ ਛੋਟ ਹੋਣੀ ਆ, ਬਾਕੀ ਕੋਈ ਫੋਨ ਲਾਵੇ।
ਹਾਂਜੀ, ਸੌ ਰੁਪਇਆ ਸੌ। ਫੋਨ ਲਾਵੇ ਕੋਈ ਵੀਰ, ਮੋੜਦਾ ਫਿਰ ਵੀ ਨਹੀਂ ਮੈਂ।
ਅੱਛਾ ਜੀ, ਨਹੀਂ ਠੀਕ ਹੈ।
ਹਾਂਜੀ ਹਾਂਜੀ
ਵੇਖ ਲਓ ਵੀਰੇ, ਰੇਟ ਜਾਇਜ਼ ਆ ਵੀਰ ਦਾ, ਤੋਕੜ ਗੱਬਣ ਵੈੜ ਆ, ਅਠਾਈ ਹਜ਼ਾਰ ਦੀ ਵੀਰ ਕਹਿੰਦੇ ਵੈੜ ਦੇ ਦਾਂਗੇ। ਬਾਕੀ ਵੀਰੇ ਉਹ ਫੋਨ ਲਾ ਲਓ, ਮਾਨਤਾਨ ਹੋ ਜਾਊਗਾ। ਹਾਂਜੀ ਵੀਰ ਜੀ, ਦੂਜੇ ਨੰਬਰ ਤੇ ਆ ਗਈ, ਇਹਦੇ ਬਾਰੇ ਦੱਸੋ।
ਵੀਰੇ ਦੂਜੇ ਨੰਬਰ ਤੇ ਵੈੜ ਗਾਂ ਸੂਈ ਨੂੰ, ਇਹਨੂੰ ਕਹਿਣ ਨੂੰ ਤਾਂ ਭਾਵੇਂ ਦੂਜਾ ਸੂਆ ਕਹਿ ਦਈਏ, ਤੀਜੇ ਸੂਏ ਗਾਂ ਹੋਊਗੀ।
ਅੱਛਾ, ਤੀਜਾ ਸੂਆ, ਮਹੀਨਾ ਹੋ ਗਿਆ,
ਸੂਈ ਨੂੰ ਇਹਨੂੰ ਮਹੀਨਾ ਹੋ ਗਿਆ। ਦੁੱਧ ਦੇ ਥੱਲੇ ਦਸ ਗਿਆਰਾਂ ਕਿਲੋ ਕਿਹਾ, ਮੈਂ ਨੌ ਕਿਲੋ ਹੀ ਦੇਣਾ।
ਦੁੱਧ ਨੌ ਕਿਲੋ।
ਹਾਂ, ਪੂਰਾ ਨੌ ਕਿਲੋ ਲੀਟਰ ਦਾ ਦੇਣਾ। ਮੈਨੂੰ ਦਸ ਗਿਆਰਾਂ ਕਿਲੋ ਦੀ ਗਰੰਟੀ ਮਿਲੀ ਆ। ਕਿਉਂ ਅੱਜ ਹੀ ਜੁੜਾ ਇਹ ਆਇਆ ਤੇ ਇੱਕ ਇੱਕ ਚਵਾਈ ਹੋਈ ਉੱਥੇ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ,
ਠੀਕ ਆ, ਮੈਂ ਐਵੇਂ ਆਖੀ ਜਾਵਾਂ ਭਾਜੀ ਐਉਂ ਤੇ ਜਿਉਂ ਆ, ਕੋਈ ਵੀਰ ਭਰਾ ਇੱਥੇ ਆਵੇ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਲੈ ਕੇ ਜਾਵੇ।
ਨਹੀਂ ਠੀਕ ਹੈ ਗੱਲ ਤੁਹਾਡੀ।
ਹਾਂਜੀ ਹਾਂਜੀ, ਫਿਰ ਥਣ ਵੇਖੋ ਵੱਛੀ ਦਾ ਕੀ ਲੱਗਾ, ਦੋਹਰਾ ਥਣ ਲੱਗਾ ਅੱਜ।
ਬਿਲਕੁਲ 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 ਵੀਰ ਜੀ, ਬਿਲਕੁਲ।
ਫਿਰ ਠੰਡੀ ਸੀਲ ਬਹੁਤ ਜ਼ਿਆਦਾ ਵਾ, ਕੋਈ ਲੋੜ ਹੀ ਨਹੀਂ ਨਿਆਣਾ ਪਾਉਣ ਦੀ। ਵੇਖੋ
ਵੇਖੋ ਵੀਰੇ, ਕਿਆ ਬਾਤਾਂ, ਠੰਡੀ ਸੀਲ ਆ। ਬਾਕੀ ਨਾੜਾ ਨੂੜਾ ਚੈੱਕ ਕਰ ਲਓ, ਚੰਗੀ ਦੁੱਧ ਵਾਲੀ ਵੈੜ ਆ, ਵੱਡੇ ਪੱਲੇ ਜਾ ਗਈ ਨਾ। ਤੀਜੇ ਸੂਏ ਦੀ ਹੋਊਗੀ ਵੀਰ ਜੀ?
ਹਾਂ ਵੱਡੇ ਭਾਜੀ ਤੀਜੇ ਤੀਜੇ ਤੀਜੇ, ਮੈਂ ਨਹੀਂ ਕਹਿਣਾ ਵੀ ਦੂਜੇ ਆ, ਤੀਜੇ ਸੂਏ ਸੂਈ ਆ ਤੇ ਸੂਈ ਨੂੰ ਇਹਨੂੰ ਮਹੀਨਾ ਹੋਇਆ ਜੇ, ਮਹੀਨੇ ਉਸ ਅੰਦਰ ਹੀ ਆ, ਮੈਂ ਮਹੀਨੇ ਦੱਸਣਾ।
ਠੀਕ ਹੈ ਜੀ, ਠੀਕ ਹੈ, ਤੀਜੇ ਸੂਏ ਆ, ਮਹੀਨਾ ਹੀ ਹੋਇਆ। ਬਿਲਕੁਲ।
ਹਾਂਜੀ,
ਵੇਖੋ ਵੀਰੇ, ਕਰੋਸਪਨ ਵੈੜ ਆ ਗਈ ਹੈ ਗਾਂ, ਚੰਗੀ ਥਣ ਭਾਂਡੇ ਦੀ ਮਾਲਕਾ।
ਚਮਕ ਚਮਕ ਬਹੁਤ ਆ, ਰਾਜੀ ਆ।
ਬਿਲਕੁਲ ਜੀ, ਗਰਮੀਆਂ ਦੇ ਵਿੱਚ ਵੀਰੋ ਘਰ ਚੋਣ ਵਾਸਤੇ ਬਹੁਤ ਚੰਗੀ ਵੈੜ ਆ। ਫੈਂਟ ਫੂੰਡ ਵੀ ਚੰਗੀ ਆਉਂਦੀ ਹੋਣੀ ਇਹਦੀ ਤਾਂ।
ਹਾਂਜੀ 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 ਵੀਰ ਜੀ, ਹਾਂਜੀ।
ਠੀਕ ਆ ਜੀ।
ਕਿਆ ਬਾਤਾਂ ਜੀ, ਚੰਗੀ ਗਾਂ ਆ ਵੀਰੋ, ਟੌਪ ਕਲਾਸ ਵਜਨ ਵਾਲੀ ਆ, ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ ਨੇ। ਬਾਕੀ ਕੋਈ ਵੀਰ ਸੇਵਾ ਕਰੂਗਾ ਦੁੱਧੋਂ ਵੱਧ ਸਕਦੀਆਂ ਨਾ ਵੀਰ ਜੀ।
ਵੀਰੇ ਗਰਮੀ ਤੇਰੇ ਸਾਹਮਣੇ ਪੈਣ ਦੀ, ਪੱਠੇ ਨਹੀਂ ਆ, ਜਿੱਦਣ ਹੀ ਹਰਾ ਤੁਰ ਹਰਿਆ ਤੁਰ ਪਿਆ ਇਹਨਾਂ ਦੁੱਧੋਂ ਆਪੋ ਆਪਣੇ ਆਪ ਹੀ ਵਧਣਾ।
ਬਿਲਕੁਲ ਬਿਲਕੁਲ। ਚਵਾਈ ਚੂਈ ਐ ਇੱਕ ਨੰਬਰ।
ਇੱਕ ਨੰਬਰ ਵੀਰ ਜੀ।
ਠੀਕ ਹੈ ਜੀ। ਵੀਰ ਜੀ ਕੀ ਮੁੱਲ ਕਰ ਲੈਣਾ ਇਹਦਾ ਵੇਟ ਦਾ?
ਵੀਰ ਜੇ ਤੇ ਹੁੰਦਾ ਨਾ ਬੱਚਾ, ਠੀਕ ਆ, ਬੱਚਾ ਮਰਿਆ ਹੀ ਪਰਸੋਂ ਹੀ ਆ।
ਹਾਂਜੀ ਠੀਕ ਹੈ।
ਠੀਕ ਆ, ਉਹਨੇ ਮੈਨੂੰ ਉਦੋਂ ਫੋਨ ਕੀਤਾ ਸੀ, ਮੇਰੇ ਕੋਲ ਥੋੜਾ ਲੇਟ ਹੋ ਗਿਆ।
ਹਾਂਜੀ।
ਚਲੋ ਜੋ ਤੈਨੂੰ ਹੋ ਸਕਦਾ ਪਿਛਲੀ ਵੀਡੀਓ 'ਚ ਪੈ ਹੀ ਜਾਂਦੀ, ਮੇਰੇ ਕੋਲ ਥੋੜੀ ਲੇਟ ਹੋ ਗਿਆ।
ਅੱਛਾ ਜੀ।
ਅਗਲੇ ਮੇਰਾ ਬੰਦਾ ਆਪਣਾ ਖਾਸ ਹੀ ਆ, ਯਾਰ ਦੋਸਤ ਆ।
ਅੱਛਾ ਜੀ।
ਪਿਛਲੀ ਵੀਡੀਓ 'ਚੋਂ ਤਾਂ ਮੈਂ ਪਾ ਦੇਣੀ ਸੀ ਤੇ ਮੈਂ ਆਪ ਹੀ ਖੁਦ ਲੇਟ ਹੋ ਗਿਆ।
ਠੀਕ ਹੈ ਜੀ।
ਬੱਚਾ ਮੇਰੇ ਨਾਲ ਤੀਜਾ ਦੇਣਾ।
ਠੀਕ ਠੀਕ ਹੈ ਜੀ।
ਠੀਕ ਆ, ਜੇ ਤਾਂ ਹੁੰਦਾ ਬੱਚਾ ਫੇਰ ਤੇ ਗਾਂ ਵੇਚ ਦੇਣੀ ਚਾਲੀ ਹਜ਼ਾਰ ਦੀ।
ਹਾਂਜੀ। ਠੀਕ ਹੈ।
ਠੀਕ ਆ, ਦੇ ਦਈਏ ਪੈਂਤੀ ਦੀ ਹੁਣ।
ਹਾਂਜੀ। ਪੈਂਤੀ ਦੀ ਇਹ ਜਾਇਜ਼ ਹੈ ਮੁੱਲ ਤੁਹਾਡਾ, ਹੋਰ ਮਾਨਤਾਨ ਕਰ ਦਿਓ।
ਹਾਂ ਗਾੜੀ ਤੂੰ ਦੱਸ ਦੇ, ਤੂੰ ਦੱਸ ਦੇ,
ਹਾਂਜੀ।
ਤੂੰ ਹੀ ਦੱਸ ਦੇ।
ਦੁੱਧ ਕਿੰਨਾ ਦੱਸਾਂ ਮੌਜੂਦਾ ਹੁਣ ਵੀਰ ਜੀ?
ਦੁੱਧ ਨੌ ਕਿਲੋ ਪੱਕਾ ਜਿਹੜਾ ਹੈ, ਦਸ ਵਿਖਾਵਾ ਦਸ ਕਿਲੋ ਦਾ ਹੀ ਹੋਊਗਾ, ਲੇਕਿਨ ਦੇਣਾ ਨੌ ਕਿਲੋ ਆ।
ਨੌ ਕਿੱਲੋ।
ਮੈਂ ਗਿਆਰਾਂ ਕਿਲੋ ਦੀ ਗਰੰਟੀ ਲਈ ਮੁੰਡੇ ਕੋ।
ਹਾਂ ਨਾ ਹਾਂ ਨਾ ਇੱਕ ਹੀ ਗੱਲ ਕਰਦੀ ਵੀਰ ਜੀ, ਦੂਰੋਂ ਵੀਰਾਂ ਨੂੰ ਕਿਰਾਏ ਪੈਂਦੇ ਤਿੰਨ ਤਿੰਨ ਚਾਰ ਚਾਰ ਹਜ਼ਾਰ ਕਿਰਾਏ ਪੈਂਦੇ ਹਨਾ ਜੀ।
ਕੋਈ ਕੋਈ ਕਿਰਾਇਆ ਮੈਂ ਤਾਂ ਵੀ ਹਾਂ ਹਾਂ ਕਿਰਾਏ ਹਰ ਇੱਕ ਨੂੰ ਪੈਂਦੇ ਆ, ਖਰਚੇ ਪੈਂਦੇ ਆ।
ਪੂਰੀ ਹਾਂ ਨਾ ਤੀਹ ਹਜ਼ਾਰ ਦੀ ਜਾਣ ਦੋ
ਹੋਰ ਕਰ ਲਈਏ
ਕਰ ਦੋ।
ਫਿਰ ਮੈਂ ਸੌ ਹੀ ਛੋੜ ਹੀ ਕਰਨੀ ਠੀਕ ਆ।
ਠੀਕ ਹੈ ਠੀਕ ਹੈ ਠੀਕ ਹੈ ਜੀ।
ਮੈਂ ਮੁੜ ਕੇ ਵੀਰ ਮੈਂ ਕਸਾਈ ਨਹੀਂ ਕਰਨੀ, ਮੈਂ ਇੱਕੋ ਸੌ ਛੋੜ ਕਰੂੰਗਾ।
ਬਿਲਕੁਲ।
ਉਨੱਤੀ ਹਜ਼ਾਰ ਦੀ ਗਾਂ ਦਊ, ਕਿਸੇ ਨੇ ਦੇਣੀ ਨਹੀਂ ਕਿਸੇ ਦੇ ਨਾਲ ਦੀ, ਇਹ ਨਾਲ ਦੀ ਦੇਣੀ ਨਹੀਂ ਕਿਸੇ ਨੇ।
ਉਨੱਤੀ ਹਜ਼ਾਰ ਦੀ ਵੇਖੋ ਵੀਰੇ ਜਾਇਜ਼ ਰੇਟ ਆ। ਬਾਕੀ ਵੀਰ ਜੀ ਕੋਈ ਫੋਨ ਲਾਊਗਾ ਕਰ ਦਿਓ ਮਾਨਤਾਨ, ਕੋਈ ਨਾ।
ਮੈਂ ਕਿਹਾ ਵੀ ਮੈਨੂੰ ਫੋਨ ਨਾ, ਮੈਂ ਤਾਂ ਖੁਸ਼ ਹੁਣਾ ਤੇਰੇ ਉਦੋਂ ਵੀ ਅੱਗੇ ਵੀ ਹਰ ਵੀਡੀਓ ਮੈਂ ਤਾਂ ਖੁਸ਼ ਹੁਣਾ ਮੈਨੂੰ ਫੋਨ ਆਉਣ, ਨਾਲੇ ਆਰੇ ਲੱਗੇ ਰਹੀਦਾ, ਨਾਲੇ ਗੱਲਾਂ ਬਾਤਾਂ ਮਾਰੀ ਦੀ ਆ, ਨਾਲੇ ਵੀਰਾਂ ਦਾ ਗੱਲ ਹੈ।
ਨਹੀਂ ਠੀਕ ਹੈ ਆ ਠੀਕ ਹੈ। ਨਹੀਂ ਠੀਕ ਹੈ ਵੀਰ ਜੀ ਬਿਲਕੁਲ। ਨਹੀਂ ਰੇਟ ਤੁਹਾਡਾ ਜਾਇਜ਼ ਆ।
ਹਾਂ ਮੈਂ ਤਾਂ ਦੱਸਿਆ ਵੀ ਰੇਟ ਵੀ ਵਿੱਚ ਪਾਉਣਾ ਹੀ ਜਾਇਜ਼ ਆ, ਮਾਲ ਫਿਰ ਕੇ ਲਈਦਾ ਲੋਕ ਤੈਨੂੰ ਪਹਿਲਾਂ ਉਦੋਂ ਵੀ ਤੈਨੂੰ ਦੱਸਿਆ ਸੀ ਵੀ ਫਿਰ ਕੇ ਮਾਲ ਲੈਣਾ, ਘਰਾਂ ਚੋਂ ਮਾਲ ਲਈਦਾ, ਘਰਾਂ 'ਚ ਵੇਚਣਾ ਬਸ।
ਬਿਲਕੁਲ
ਹਾਂਜੀ ਹਾਂਜੀ ਹਾਂਜੀ
ਬਿਲਕੁਲ ਬਿਲਕੁਲ ਜੀ ਬਿਲਕੁਲ ਵੀਰੇ, ਇਹੋ ਬਿਲਕੁਲ ਨਾਲ ਬੱਚਾ ਹੁੰਦਾ ਹਨਾ ਜੀ ਨਾੜੂ ਤੇ, ਤੇ ਅੱਜ ਹੀ ਸੱਠ ਪੈਂਹਠ ਹਜ਼ਾਰ ਦੀ ਜਾਇਜ਼ ਰੇਟ ਆ ਤੁਹਾਡਾ।
ਹਾਂ ਜੇ ਬੱਚਿਆਂ ਦਾ ਕਿ ਰਹਿਣਾ ਕੱਦ ਫਿਰ ਚ ਵਸ਼ੀ ਦੀ ਚਮਕ ਵੇਖ ਤੂੰ ਕੀ ਆ, ਰਾਜੀ ਆ ਲਿੱਸੀ ਨਹੀਂ ਕਿ।
ਬਿਲਕੁਲ ਜੀ। ਚਲੋ ਬੱਚਾ ਨਹੀਂ ਹੈ ਵੀਰ ਜੀ, ਕੋਈ ਵੀਰ ਕਿੰਨੇ ਚਿਰ ਦੀ ਮਰਜ਼ੀ ਮੰਨ ਕੇ ਲਵੋ, ਤੇ ਵੀਰ ਕਹਿੰਦਾ ਦੇ ਦਾਂਗੇ ਉਨੱਤੀ ਹਜ਼ਾਰ ਦੀ।
ਹਾਂਜੀ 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 ਹਾਂਜੀ
ਬਾਕੀ ਕੋਈ ਵੀਰ ਫੋਨ ਜ਼ਰੂਰ ਲਾਓ, ਮਾਂ ਤਨ ਵੀਰ ਖੁੱਲੇ ਕਰ ਦਿੰਦਾ ਹੁੰਦਾ।
ਹਾਂਜੀ
ਠੀਕ ਹੈ ਜੀ। ਹਾਂਜੀ ਵੀਰ ਜੀ ਇਹਦੇ ਬਾਰੇ ਦੱਸਿਓ।
ਵੀਰੇ ਆਹ ਗਾਂ ਆ, ਇਹ ਥੱਲੇ ਦੁੱਧ ਹੈ ਵੇਲੇ ਅੱਠ ਕਿਲੋ, ਸੱਤਾਂ ਦੀ ਗਰੰਟੀ ਦੇਣੀ।
ਹਾਂਜੀ। ਸੱਤਾਂ ਦੀ ਗਰੰਟੀ।
ਠੀਕ ਆ, ਇਹਨੂੰ ਟੀਕਾ ਲੱਗੇ ਨੂੰ ਅੱਜ ਪੰਦਰਾਂ ਦਿਨ ਹੋ ਗਏ, ਗਰੰਟੀ ਕੋਈ ਨਹੀਂ ਮੇਰੀ।
ਠੀਕ ਹੈ। ਪੰਦਰਾਂ ਦਿਨ। ਠੀਕ ਹੈ ਜੀ।
ਠੀਕ ਆ, ਮੈਂ ਐਵੇਂ ਆਖਾਂ ਭਾਜੀ ਲੱਗਾ ਵਦੇ ਆਹ ਹੋਇਆ ਜੇ ਹੋਇਆ। ਠੀਕ ਆ, ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਤੇ ਦੁੱਧ ਦੂਜੇ ਸੂਏ, ਦੂਜੇ ਸੂਏ, ਤੀਜੇ ਸੂਈ ਆ, ਦੂਜੇ ਕਹਿਣ ਸੌਰੀ, ਤੀਜੇ ਸੂਏ ਸੂਈ ਆ।
ਤੀਜਾ ਸੂਆ।
ਹਾਂਜੀ ਹਾਂਜੀ।
ਦੁੱਧ ਕਿੰਨਾ ਜੀ?
ਦੁੱਧ ਵੀਰੇ ਇਸ ਥੱਲੇ ਸੱਤ ਕਿਲੋ, ਵਿਖਾਵਾ ਅੱਠ ਦਾ ਹੀ ਹੋਊਗਾ, ਲੈਣ ਦੇਣਾ ਸੱਤ ਕਿਲੋ ਬਣ ਕੇ।
ਸੱਤ ਕਿਲੋ। ਖੋਲੋ ਵੀਰ ਜੀ।
ਹਾਂਜੀ। ਓਏ
ਵੇਖੋ ਵੀਰ ਜੀ, ਸੱਤ ਕਿਲੋ ਦੁੱਧ ਆ, ਤੀਜਾ ਸੂਆ ਵੀਰ ਦੱਸਦਾ। ਲੇਵਾ ਲੂਆ ਚੈੱਕ ਕਰ ਲਓ, ਚੰਗਾ ਵੀਰ ਜੀ। ਥਣ ਥੁਣ ਚਵਾਈ ਵਾਲਾ ਲੱਗਿਆ, ਥੋੜਾ ਰੁੱਖਾਪਨ ਜ਼ਰੂਰ ਆ ਗਿਆ ਵਾ, ਹੈ ਵੱਡੇ ਪੱਲੇ ਜਾ ਜੀ।
ਥਣ ਥੁਣ ਬੜਾ ਲੱਗਾ ਵੀਰ।
ਤੋਰ ਦੋ ਤੋਰ।
ਪਾਣੀ ਪਾਓ ਨੀ ਪੀਣਾ ਪੀ ਲੈਂਦੇ ਵਿਚਾਰੇ। ਥਣ ਥੁਣ ਬਹੁਤ ਟੌਪ ਦਾ ਲੱਗਾ ਕੁਲਜਿੰਦਰ ਵੀਰ।
ਠੀਕ ਹੈ ਜੀ।
ਹਾਂ ਵੇ ਮਿਲਕ ਵੈਨ ਵੀ ਬਹੁਤ ਟੌਪ ਦੀ ਆ।
ਵੇਖੋ ਵੀਰਿਓ, ਥਣ ਥੁਣ ਚੰਗਾ ਚਵਾਈ ਵਾਲਾ ਲੱਗਿਆ ਜੀ, ਚੰਗਾ ਥਣ ਲੱਗਿਆ ਚਵਾਈ ਵਾਲਾ, ਹਨਾ ਜੀ?
ਸਫਾਈ ਵਾਲਾ ਲੱਗਾ, ਦੋਹਰਾ ਥਣ ਲੱਗਾ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਪੋਲਾ, ਧਾਰ ਵੱਧ ਘੱਟ ਮੈਂ ਭੂਰ ਛੱਟਾ, ਗਰੰਟੀ ਮੇਰੀ ਚੌਵਾਂ ਗਾਵਾਂ ਚੋਂ ਇੱਕ ਚੋਂ ਵੀ ਨਹੀਂ।
ਚਵਾ ਚੂਆ ਪੁੱਲ। ਠੀਕ ਹੈ। ਅੱਛਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਵੀਰ ਜੀ ਕੀ ਮੁੱਲ ਕਰ ਲੈਣਾ ਇਹਦਾ?
ਮੁੱਲ ਕੁਲਜਿੰਦਰ ਵੀਰ, ਮੈਂ ਤੇ ਜੇ ਤੂੰ ਦਾ ਬੱਚਾ ਫੇਰ ਤੇ ਮੈਂ ਕਰ ਦੇਣਾ ਹੀ ਵੱਧ, ਹੁਣ ਜਾਇਜ਼ ਹੀ ਕਰ ਦੇਣਾ।
ਹਾਂਜੀ ਹਾਂਜੀ। ਜਾਣ ਦੋ,
ਦੇ ਦਈਏ ਪੰਜੀ ਦੀ ਹੈਂ, ਤੂੰ ਕਰ ਲਾ,
ਜਾਣ ਦੋ, ਹੋਰ ਜਾਣ ਦੋ। ਮੈਂ ਫਿਰ ਪੰਜ ਹੀ ਡੋਣਾ ਵੀਰ।
ਧੱਕਾ ਨਾ ਕਰਿਆ ਕਰ ਤੂੰ, ਇਕੱਠਾ ਹੀ ਪੰਜ ਦੇ ਛਾਲ ਮਾਰ ਦਿੰਦਾ।
ਉਹਨੇ ਵੀਰ ਜੀ ਵੀਰਾਂ ਨੂੰ ਕਿਰਾਏ ਕਰੂਏ ਪੈਂਦੇ ਆ, ਕਈਆਂ ਵੀਰਾਂ ਦੇ ਫੋਨ ਵੀ ਆਉਂਦੇ ਆ।
ਕਿਰਾਏ ਤੇ ਪੈਂਦੇ ਆ, ਪਰ ਮੇਰਾ ਗਲ ਘੁੱਟ ਦੇਣਾ।
ਚਲੋ ਜਾਣ ਦੋ ਕੋਈ ਨਾ, ਹਨਾ ਜੀ?
ਜਾਂ ਵੀਹ ਹਜ਼ਾਰ ਦੀ, ਵੀਹ ਦੀ ਜਾ ਕਹਿਤਾ ਤੇ ਕਹਿਤਾ।
ਹੈਂ ਵੀਹ ਹਜ਼ਾਰ ਦੀ, ਹਨਾ ਜੀ? ਬਾਕੀ ਕੋਈ ਵੀਰਿਓ ਫੋਨ ਲਾ ਲਓ, ਹੋਰ ਮਾਨਤਾਨ ਹੋ ਜਾਣਗੇ, ਹਨਾ ਵੀਰ ਜੀ?
ਹਾਂ ਮਾਰਤਾ ਕੋਈ ਵੀਰ ਫੋਨ ਲਾਵੇ, ਮੋੜਦਾ ਨਹੀਂ ਮੈਂ, ਦੇ ਕੇ ਘੱਲੂੰਗਾ।
ਬਿਲਕੁਲ ਬਿਲਕੁਲ ਜੀ, ਠੀਕ ਹੈ ਜੀ, ਬਿਲਕੁਲ ਠੀਕ ਹੈ ਵੀਰ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਨਹੀਂ ਜਾਇਜ਼ ਰੇਟ ਤੁਹਾਡਾ। ਹਾਂਜੀ ਵੀਰ ਜੀ, ਅਗਲੇ ਆ ਗਈ ਪੰਜਵੇਂ ਨੰਬਰ।
ਵੀਰ ਜੀ ਇੱਕ ਹੋਰ ਆ, ਆ ਵੇਖੋ ਤੋਹਫਾ, ਤੋਹਫਾ ਇਹ ਵੀ ਤੋਹਫਾ ਹੀ ਆ।
ਹਾਂਜੀ, ਤੋਹਫਾ। ਅੱਛਾ ਜੀ,
ਇਦਾਂ ਦਾ ਤੋਹਫਾ ਉਧਰ ਵੀ ਤੇ ਇਹ ਵੀ ਤੋਹਫਾ ਆ।
ਠੀਕ ਹੈ।
ਦੁੱਧ ਇਹਦੇ ਥੱਲੇ ਚਾਰ ਕਿਲੋ, ਠੀਕ ਆ।
ਚਾਰ ਕਿਲੋ ਦੁੱਧ। ਹਾਂਜੀ,
ਇਹਨੂੰ ਬਣੀ ਨੂੰ ਡੇਢ ਮਹੀਨਾ ਹੋ ਗਿਆ, ਗਰੰਟੀ ਮੇਰੀ ਕੋਈ ਨਹੀਂ।
ਕੋਈ ਨਹੀਂ, ਠੀਕ ਹੈ।
ਘਰ ਵਾਲਿਆਂ ਮੈਨੂੰ ਕਿਹਾ ਵੀ ਇਹ ਬਣੀ ਆ, ਉਹ ਆਂਦੇ ਭਾਜੀ ਅਸੀਂ ਚੈੱਕ ਕਰਾਉਣੀ ਤੇ ਫਿਰ ਅਸੀਂ ਆਖਿਆ ਚੱਲ ਵੇਚ ਦੇਣੇ ਹੁਣ, ਠੀਕ ਆ।
ਅੱਛਾ ਜੀ,
ਤੇ ਦੁੱਧ ਇਹਦੇ ਥੱਲੇ ਚਾਰ ਕਿਲੋ ਜੇ, ਕੋਈ ਵਾਂਟਰੀ ਪਾਉਣਾ ਕੋਈ ਨਹੀਂ ਪਾਉਣਾ, ਇਦਾਂ ਨਿਗਾਹ ਜਿਹਾ ਭਾਵੇਂ ਬੱਚਾ ਪਾਲ ਦੋ ਥੱਲੇ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਦੁੱਧ ਪੰਜ ਕਿਲੋ, ਚਾਰ ਕਿਲੋ, ਚਾਰ ਕਿਲੋ ਦੱਸਿਆ, ਹਨਾ ਜੀ?
ਦੁੱਧ ਚੌ ਨਹੀਂ ਚਾਰ ਕਿਲੋ, ਚਾਰ ਕਿਲੋ ਦੁੱਧ। ਹਾਂਜੀ ਹਾਂਜੀ।
ਤੇ ਬਾਕੀ ਵੀਰਿਓ ਤੋਕੜ ਮੰਨ ਕੇ ਲਿਓ ਤੁਸੀਂ, ਹਨਾ ਜੀ?
ਤੋ ਨਹੀਂ ਦੇਣੀ ਤੋਕੜ ਕਰਕੇ ਆ, ਮੈਂ ਗੱਭਣ ਵੀ ਨਹੀਂ ਦੇਣੀ।
ਰੇਟ ਤੋਕੜਾਂ ਵਾਲਾ। ਠੀਕ ਹੈ।
ਆਹੋ ਠੀਕ ਆ।
ਤੇ ਖੋਲੋ ਵੀਰ ਜੀ, ਤੋਰਾ ਵਿਖਾਈਏ। ਵੇਖੋ ਵੀਰਿਓ, ਚਾਰ ਕਿਲੋ ਦੁੱਧ ਆ, ਬਾਕੀ ਰੇਟ ਵੀਰ ਇਹਦਾ ਵੀ ਜਾਇਜ਼ ਹੀ ਕਰੂਗਾ ਜੀ। ਹਾਂ, ਹੁਣ ਇਹਨੂੰ ਚੰਗਾ ਲੱਗਿਆ, ਗਿਫਟ ਹੈ ਜੀ।
ਇਹ ਗਿਫਟ ਆ, ਗਿਫਟ ਆ, ਐ ਕਾ ਨਾਲ ਹਰ ਵਾਰੀ ਗਿਫਟ ਆਇਆ ਕਰਨਾ।
ਠੀਕ ਹੈ ਜੀ। ਵੇਖ ਲਓ ਵੀਰਿਓ, ਚਾਰ ਕਿਲੋ ਦੁੱਧ ਆ, ਬਾਕੀ ਵੀਰ ਕਹਿੰਦਾ ਗਿਫਟ ਆ, ਜਾਇਜ਼ ਹੀ ਆ ਜੀ, ਫ੍ਰੀ ਭਾਅ ਲਾ ਲਓ।
ਥੱਲੇ ਥੱਲੇ ਦੀ ਬੜੀ ਸਾਫ ਹੈ ਵੇ ਜਿੰਨੀ ਵੀ ਹੈਗੀ ਆ। ਆਹ ਫਰੀ ਇਹ ਗਿਫਟ ਹੀ ਆ।
ਠੀਕ ਹੈ ਜੀ, ਠੀਕ। ਹਾਂਜੀ, ਗਿਫਟ ਹੀ ਹੈ। ਤੋਰ ਦੋ, ਤੋਰ ਦੋ,
ਉਹ ਮਾਤੇ ਦੀ ਦਵਾਈ
ਲੈ ਆਓ, ਲੈ ਆਓ, ਲੈ ਆਓ।
ਕੀ ਪਤਾ ਕਿੰਨੇ ਆਏ ਕਿੰਨੇ ਸਾਫ ਇਹ ਗਾੜੀ ਗੱਪਣਾ ਡੇਢ ਮਹੀਨੇ ਦੀ ਨਿਕਲੋਣੀ ਦੁੱਧ ਕਿੰਨਾ ਹੈ? ਦੁੱਧ ਚਾਰ।
ਹਾਂਜੀ ਵੀਰ ਜੀ, ਇਹ ਕਿੰਨੇ ਦੀ ਜਾਂਦੀ ਏ?
ਤੁਸੀਂ ਕਰੋ ਚਾਚਾ ਵਧੀਆ ਸੌਦਾ ਅੱਜ, ਤੁਸੀਂ ਕਰ ਲਓ।
ਨਹੀਂ ਜਾਣ ਦੋ ਅੱਜ ਜਾਇਜ਼ ਹੀ ਹੈ।
ਦੇ ਦੀ ਗਿਆਰਾਂ ਹਜ਼ਾਰ ਦੀ।
ਦੱਸੋ। ਗਿਆਰਾਂ ਹਜ਼ਾਰ ਦੀ?
ਹਾਂ।
ਦੱਸੋ ਬਾਬੂ।
ਅੱਠ ਹਜ਼ਾਰ ਦੀ।
ਅੱਠ ਹਜ਼ਾਰ ਦੀ
ਹਾਂ।
ਜਾਣ ਦੀਏ?
ਹੋਰ ਦੱਸ ਦੀ ਫਿਰ ਧੱਕਾ ਹੀ ਹੋਣਾ ਹੀ।
ਹਾਂ ਨਾ ਹੀ ਕੋਈ ਜਾਣ ਦੋ, ਗਿਫਟ ਹੀ ਆ, ਗਿਫਟ ਆ।
ਮੈਂ ਪੰਜ ਸੌ ਰੁਪਈਆ ਲੈਣਾ ਸਾਰਾ ਵਿੱਚ।
ਠੀਕ ਹੈ ਜੀ, ਠੀਕ ਹੈ।
ਠੀਕ ਆ, ਸਾਢੇ ਸੱਤ ਹਜ਼ਾਰ ਦੀ।
ਸਾਢੇ ਸੱਤ ਦੀ।
ਇਹ ਚ ਸੌ ਰੁਪਈਆ ਛੋੜ, ਫੋਨ ਵੀਰ ਕੋਈ ਲਾ ਲੇ, ਮੋੜਦਾ ਫਿਰ ਵੀ ਨਹੀਂ ਮੈਂ। ਠੀਕ ਆ, ਉਹ ਨਾ ਕਰ।
ਹੋਰ ਜਾਇਜ਼ ਜਾਣ ਦੋ, ਜਾਣ ਦੋ ਕੋਈ ਨਾ।
ਕਿੰਨੇ ਦੀ?
ਹਾਂ ਨਾ ਹੀ ਵਿੱਚੇ ਛੋਟ ਛੱਪਾ ਵੀਰੇ, ਗਿਫਟ ਆ ਤੇ ਗਿਫਟ ਜਾਣ ਦੋ।
ਪੂਰੇ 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 ਸੱਤ ਦੀ, ਪੂਰੇ ਸੱਤ ਦੀ।
ਚਲੋ ਵੀਰਿਓ ਫੋਨ ਲਾ ਲਓ, ਬਾਕੀ ਵੀਰ ਹੋਰ ਤੁਹਾਡਾ ਮਾਨਤਾਨ ਕਰ ਦੂਗਾ।
ਜਾਓ ਜਾ ਪੂਰੇ
ਜਾਇਜ਼ ਰੇਟ ਆ, ਚਾਰ ਕਿਲੋ ਦਾ ਦੁੱਧ ਆ, ਹਨਾ ਜੀ?
ਜਾਤ ਬਰੀਡ, ਜਾਤ ਬਰੀਡ ਵੇ ਤੂੰ। ਹਾਂ, ਜਾਤ ਬਰੀਡ ਵੇ, ਥਣ ਚੰਗਾ ਲੱਗਾ, ਥੱਲੇ ਦੀ ਸਾਫ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ ਹਾਂਜੀ।
ਜੇ ਕੋਈ ਵੀਰ ਜੋੜਾ ਲੱਲੂਗਾ, ਇਹ ਵੀਰ ਜੀ ਜਾਣ ਦਿਓ ਫਿਰ ਨਾਲ, ਹਨਾ?
ਝਾੜ ਜਿਹੜਾ ਮਰਜ਼ੀ ਜੋੜੇ ਦੇ ਨਾਲ ਜਾਂ ਹੋਰ ਫ੍ਰੀ ਹੋਰ ਕਰ ਦਾਂਗੇ।
ਠੀਕ ਹੈ।
ਹਾਂ, ਤੇ ਧੱਕਾ ਘੱਟ ਕਰਿਆ ਕਰੋ ਥੋੜਾ।
ਠੀਕ ਹੈ, ਨਹੀਂ ਠੀਕ ਹੈ ਜੀ। ਨਹੀਂ ਜਾਇਜ਼ ਵੀਰੇ ਜਾਣ, ਹਨਾ? ਕੋਈ ਸੇਵਾ ਕਰੂਗਾ ਵੀਰ ਤੇ, ਹਨਾ ਜੀ?
ਹਾਂ ਠੀਕ, ਕੋਈ ਗੱਲ ਕੋਈ ਗੱਲ ਸੇਵਾ ਕੀਤਾ ਨੇ ਦੁੱਧ ਵਾਜਣਾ ਵਾ, ਉਹ ਦੁੱਧ ਵਾਜਣਾ ਨੇ।
ਬਿਲਕੁਲ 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 ਵੀਰ ਜੀ, ਬਿਲਕੁਲ ਜੀ।
ਹਾਂ ਹਾਂ, ਦੁੱਧੋਂ ਵਧੂਗੀ ਉਹ।
ਠੀਕ ਹੈ ਜੀ।
ਠੀਕ ਹੈ ਵੀਰੇ।
ਬਾਕੀ ਸਾਰੇ ਵੀਰਾਂ ਨੂੰ ਇਹ ਬੇਨਤੀ ਹੁੰਦੀ ਹੈ ਕਿ ਵੀਰ ਜੀ ਤੁਸੀਂ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚਿਆ ਕਰੋ, ਆਪ ਦੀ ਚਵਾਈ ਕਰੋ, ਪਾਸ ਕਰੋ, ਉਹ ਵੀਰ ਜੀ ਤੁਹਾਡਾ ਆਪ ਦਾ ਫਰਜ਼ ਬਣਦਾ ਆ ਜੀ। ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ ਜੀ ਫਿਰ।
ਨਾਮ ਮੇਰਾ ਰਣਜੀਤ ਸਿੰਘ ਵੀਰ ਜੀ, ਪਿੰਡ ਢੜਿਆਲਾ ਨੱਤ ਪੱਤੀ ਮਿਰਜੋ ਵਾਲੀ, ਬਿਲਕੁਲ ਬਟਾਲੇ ਦੇ ਲਾਗੇ ਆਈ ਬਾਈਪਾਸ ਦੇ ਉੱਤੇ, ਜਿਹੜਾ ਪਠਾਨਕੋਟ ਤੋਂ ਅੰਮ੍ਰਿਤਸਰ ਨੂੰ ਬਾਈਪਾਸ ਜਾਂਦਾ ਨਾ, ਉਹਦੇ ਉੱਤੇ ਆ ਆਪਾਂ।
ਹਾਂਜੀ, ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ,
ਧੀਰ ਪਿੰਡਾਂ ਨੂੰ ਜਾਣੀ ਕਿ ਬਾਈਪਾਸ ਇੱਕ ਕਿਲੋਮੀਟਰ ਧੀਰ ਪਿੰਡ ਦੇ ਨਾਲ ਹੀ ਬਿਲਕੁਲ ਅਸੀਂ। ਕੋਈ ਵੀਰ ਫੋਨ ਲਾ ਲੇ, ਕੋਈ ਗੱਲ ਨਹੀਂ, ਆ ਜੇ ਮੇਰਾ ਵੀਰ।
ਠੀਕ ਹੈ, ਠੀਕ ਹੈ ਜੀ। ਤੇ ਫੋਨ ਨੰਬਰ ਦੱਸ ਦਿਓ ਇੱਕ ਵਾਰੀ।
ਅਠਾਨਵੇਂ ਪੰਜ ਪੰਜਾਹ ਚੁਰਾਨਵੇਂ ਇੱਕ ਨੱਬੇ।
ਠੀਕ ਹੈ ਵੀਰ ਜੀ,
ਹਾਂਜੀ, ਇਹ ਮੇਰਾ ਨੰਬਰ, ਇੱਥੇ WhatsApp ਚੱਲਦਾ ਸਾਰਾ ਕੁਝ। ਹਾਂਜੀ।
ਠੀਕ ਹੈ ਜੀ। ਬਾਕੀ ਸਾਰੇ ਵੀਰਾਂ ਨੂੰ ਇਹ ਬੇਨਤੀ ਹੈ ਕਿ ਵੀਰੇ ਫੋਨ ਜ਼ਰੂਰ ਲਾ ਲਿਓ, ਪਤਾ ਨਹੀਂ ਪਸ਼ੂ ਕਿੱਥੇ ਵੀਰ ਨੇ ਦੇ ਦੇਣੇ, ਹਨਾ ਜੀ?
ਤੇ ਵੀਰੇ ਇੱਕ ਬੇਨਤੀ ਮੇਰੀ ਇੱਕ ਹੋਰ ਵੀ ਆ, ਇੱਕ ਸਾਈ ਵੀ ਹੈਗੀ ਆ ਇੱਕ ਮੈਨੂੰ ਜਦੋਂ ਨਾ ਵੀਰ, ਮੈਂ ਜਦੋਂ ਆਨਾ ਵੀ ਵੀਰ ਜੀ ਇੱਥੇ ਚੋ ਕੇ ਸਾਰਾ ਕੁਝ ਤਸੱਲੀ ਕਰੋ, ਠੀਕ ਆ, ਵੀਡੀਓ ਤੇ ਚਵਾਓ, ਆਪਣੀ ਤਸੱਲੀ ਕਰੋ।
ਜਾਇਜ਼। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਅਸੀਂ ਤੇ ਇਹੀ ਕਹਿਣਾ ਨਾ ਭਾਈ, ਤਸੱਲੀ ਤਸੱਲੀ ਕਰਕੇ ਮੇਰਾ ਵੀਰ ਭਰਾ ਲੈ ਕੇ ਜਾਇਆ ਕਰੋ, ਠੀਕ ਆ।
ਨਹੀਂ ਇਹ ਇਹ ਚਾਹੀਦਾ। ਬਿਲਕੁਲ ਜੀ।
ਮੁੜ ਕੇ ਜਿਹੜਾ ਹਾਂਜੀ
ਬਾਕੀ ਵੀਰ ਜੀ ਸਾਡੀ ਵੀ ਇਹੋ ਬੇਨਤੀ ਹਰ ਵੀਡੀਓ 'ਚ ਹੁੰਦੀ ਆ ਕਿ ਵੀਰ ਜੀ ਤੁਸੀਂ ਇੱਕ ਟਾਈਮ ਪਸ਼ੂ ਦੇ ਲਾਗੇ ਜ਼ਰੂਰ ਪਹੁੰਚੋ, ਚਵਾਈ ਕਰੋ, ਪਾਸ ਕਰੋ, ਉਹ ਤੁਹਾਡਾ ਆਪ ਦਾ ਫਰਜ਼ ਹੈ ਜੀ, ਹਨਾ ਵੀਰ ਜੀ?
ਹਾਂਜੀ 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 ਨਾਲੇ ਤੁਹਾਨੂੰ ਪਤਾ ਤੇਰੇ ਸਾਹਮਣੇ ਤੇਰੇ ਸਾਹਮਣੇ ਹਾਂਜੀ ਤੇਰੇ ਸਾਹਮਣੇ ਵੀਡੀਓ।
ਆਪਾਂ ਤਾਂ ਚਲੋ ਪੰਜ ਮਿੰਟ ਦਸ ਮਿੰਟ ਦੀ ਵੀਡੀਓ ਬਣ ਜਾਣੀ ਆ ਤੇ ਜ਼ਿੰਮੇਵਾਰੀ ਉਹਨਾਂ ਦੇ ਆਪ ਦੀ ਆ ਵੀਰੇ, ਕਿੰਨਾ ਕੋਈ ਖਰੀਦਣੀ, ਹਨਾ ਜੀ, ਚੋਣ ਦੀ।
ਹਾਂ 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 ਨਾਲੇ ਤੁਹਾਨੂੰ ਪਤਾ ਹੀ ਵੀਡੀਓ ਮੇਰੀਆਂ ਕਿੰਨੀਆਂ ਪੈਣ ਡੀਆਂ, ਵਾਰੀ ਮਾਲ ਰੁਕਿਆ ਹੀ ਨਹੀਂ, ਮਾਲਕ ਦੀ ਕਿਰਪਾ ਗੁਰੂ ਬਾਬੇ ਨਾਨਕ ਸਾਹਿਬ ਦੀ ਨੇ ਵਿਕਦਾ ਹੀ ਜਾਂਦਾ।
ਨਹੀਂ ਬਿਲਕੁਲ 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 ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਵੀਰ ਜੀ।
ਹਾਂਜੀ ਹਾਂਜੀ ਹਾਂਜੀ
ਬਾਕੀ ਵੇਖੋ ਵੀਰਿਓ, ਕੋਈ ਵੀ ਪਸ਼ੂ ਜੇ ਕੋਈ ਲਾਂਭੇ ਵਾਲਾ ਹੁੰਦਾ ਵਾ, ਉਹ ਫਿਰ ਵੀਰੇ ਤੁਸੀਂ ਆਪ ਦੇ ਪਹੁੰਚ ਕੇ ਚਵਾਈ ਕਰਿਆ ਕਰੋ, ਪਾਸ ਕਰਿਆ ਕਰੋ, ਉਹਦੇ ਵਿੱਚ ਕੋਈ ਲਾਂਭਾ ਗਿਲਾ ਨਹੀਂ ਰਹਿ ਜਾਂਦਾ, ਹਨਾ ਵੀਰੇ?
ਹਾਂਜੀ। ਜੇ ਕੋਈ ਬਾਤ ਘਾਟ ਹੁੰਦੀ ਮੈਂ ਪਹਿਲਾਂ ਹੀ ਫੋਨ 'ਚ ਦੱਸ ਦੇਣਾ, ਵੀਡੀਓ 'ਚ ਦੱਸ ਦੀ ਤੇ ਭਾਜੀ ਇਹਨੂੰ ਆਹ ਪ੍ਰੋਬਲਮ ਹੈਗੀ ਜੀ, ਠੀਕ ਆ।
ਬਿਲਕੁਲ ਜੀ, ਬਿਲਕੁਲ ਜੀ,
ਥਾਣ ਦੀ ਗਰੰਟੀ, ਵੱਧ ਘੱਟ ਦੀ ਗਰੰਟੀ ਫੁੱਲ ਹੈ ਮੇਰੀ, ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਵੀਰ ਜੀ ਤੁਸੀਂ ਨਹੀਂ ਆ ਸਕਦੇ, ਵੀਡੀਓ ਕਾਲ ਤੇ ਚਵਾ ਲਓ, ਹਨਾ ਜੀ?
ਹਾਂਜੀ, ਵੀਡੀਓ ਕਾਲ ਚਲਾ ਲਓ। ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਤੇ ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਵੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।